ਚੋਰਾਂ ਦੇ ਹੌਸਲੇ ਦਿਨ ਪਰ ਦਿਨ ਵੱਧਦੇ ਜਾ ਰਹੇ ਨੇ ਤੇ ਜੋ ਤਸਵੀਰ ਸਾਹਮਣੇ ਆਈ ਹੈ, ਇਸ ਗੱਲ ਨੂੰ ਇਹ ਸਾਫ਼ ਜਿਹੜੀ ਹੈ ਉਹ ਜ਼ਾਹਿਰ ਕਰ ਰਹੀ ਹੈ ਕਿ ਇਸ ਤਰੀਕੇ ਦੇ ਨਾਲ ਬੇਖੌਫ ਹੋ ਕੇ ਚੋਰ ਜਿਹੜੇ ਨੇ ਉਹ ਬਾਜ਼ਾਰਾਂ ਦੇ ਵਿੱਚ ਘੁੰਮਦੇ ਨੇ, ਗਲੀਆਂ ਦੇ ਵਿੱਚ ਘੁੰਮਦੇ ਨੇ। ਪੂਰੇ ਸ਼ਹਿਰ ਦੇ ਵਿੱਚ ਚੋਰਾਂ ਦੀ ਦਹਿਸ਼ਤ ਮਚੀ ਹੋਈ ਹੈ। ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਬਾਜ਼ਾਰ ਦੇ ਵਿੱਚ ਇੱਕ ਕੁੜੀ ਜਿਹੜੀ ਹੈ ਕੰਨ ਨੂੰ ਫੋਨ ਲਗਾ ਕੇ ਜਾ ਰਹੀ ਹੁੰਦੀ ਹੈ ਤੇ ਰਾਹ ਜਾਂਦਿਆਂ ਹੀ ਉਹਦੇ ਕੰਨ ਤੋਂ ਫੋਨ ਖਿੱਚ ਕੇ ਚੋਰ ਲੈ ਜਾਂਦਾ। ਜੀ ਹਾਂ, ਬਾਈਕ ਸਵਾਰ ਇਹ ਜਿਹੜਾ ਚੋਰ ਹੈ ਉਹ ਆਉਂਦਾ ਤੇ ਕੁੜੀ ਜਿਹੜੀ ਹੈ ਰਾਹ ਦੇ ਵਿੱਚ ਜਾ ਰਹੀ ਹੁੰਦੀ ਹੈ, ਪੈਦਲ ਇਹ ਕੁੜੀ ਜਾ ਰਹੀ ਹੁੰਦੀ ਹੈ, ਫੋਨ ਤੇ ਕਿਸੇ ਨਾਲ ਗੱਲ ਕਰ ਰਹੀ ਸੀ ਤੇ ਇੰਨੇ 'ਚ ਹੀ ਉਹ ਚੋਰ ਪਿੱਛੋਂ ਆਇਆ ਤੇ ਉਹਦੇ ਹੱਥ 'ਚੋਂ ਫੋਨ ਖਿੱਚ ਕੇ ਲੈ ਜਾਂਦਾ ਹੈ। ਤਸਵੀਰ CCTV ਦੇ ਵਿੱਚ ਕੈਦ ਹੋ ਗਈ ਹੈ, ਜਿਸ ਤੋਂ ਬਾਅਦ ਲੋਕ ਜਿਹੜੇ ਨੇ ਉਹ ਕਾਫੀ ਜ਼ਿਆਦਾ ਸਹਿਮ ਚੁੱਕੇ ਨੇ ਕਿ ਹੁਣ ਉਹ ਅ, ਆਰਾਮ ਦੇ ਨਾਲ ਜਿਹੜਾ ਉਹ ਬਾਜ਼ਾਰਾਂ ਦੇ ਵਿੱਚ ਘੁੰਮ ਵੀ ਨਹੀਂ ਸਕਦੇ। ਫੋਨ ਤੇ ਗ- ਜੇਕਰ ਉਹਨਾਂ ਨੂੰ ਕੋਈ ਜ਼ਰੂਰੀ ਫੋਨ ਆ ਜਾਂਦਾ, ਫੋਨ ਤੇ ਗੱਲ ਕਰਨਾ ਵੀ ਉਹਨਾਂ ਦਾ ਔਖਾ ਹੋ ਚੁੱਕਿਆ, ਕਿਉਂਕਿ ਚੋਰ ਜਿਹੜੇ ਨੇ ਉਹ ਬੇਖੌਫ ਹੋ ਕੇ ਘੁੰਮਦੇ ਹੋਏ ਨਜ਼ਰ ਆ ਰਹੇ ਨੇ। ਬੇਖੌਫ ਦਿਨ ਦਿਹਾੜੇ ਚੋਰਾਂ ਦੇ ਵੱਲੋਂ ਲੁੱਟ ਨੂੰ ਅੰਜਾਮ ਦਿੱਤਾ ਜਾਂਦਾ। ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਕੈਮਰੇ ਦੇ ਵਿੱਚ ਤਸਵੀਰ ਕੈਦ ਹੋਈ ਹੈ ਕਿ ਕਿਸ ਤਰੀਕੇ ਦੇ ਨਾਲ ਚੋਰਾਂ ਦੇ ਵੱਲੋਂ ਅ, ਇਸ ਚੋਰੀ ਨੂੰ ਅੰਜਾਮ ਦਿੱਤਾ ਗਿਆ ਹੈ। ਰਾਹ ਜਾਂਦੀ ਕੁੜੀ ਨੂੰ ਇਸ ਚੋਰ ਨੇ ਨਿਸ਼ਾਨਾ ਬਣਾਇਆ। ਬਾਈਕ ਸਵਾਰ ਨੌਜਵਾਨ ਸੀ ਜੋ ਬਾਈਕ ਤੇ ਪਿੱਛੋਂ ਆਉਂਦਾ ਤੇ ਰਾਹ ਜਾ ਰਹੀ ਕੁੜੀ ਦੇ ਹੱਥ ਦੇ ਵਿੱਚੋਂ ਫੋਨ ਖਿੱਚ ਕੇ ਲੈ ਜਾਂਦਾ ਤੇ ਕੈਮਰੇ ਦੇ ਵਿੱਚ ਤਸਵੀਰ ਜਿਹੜੀ ਹੈ, CCTV ਕੈਮਰੇ ਦੇ ਵਿੱਚ ਤਸਵੀਰ ਕੈਦ ਹੋ ਜਾਂਦੀ ਹੈ।
ਸਾਡੇ ਕੋਲ ਚਾਰ ਵਜੇ ਇੱਕ ਕੰਪਲੇਂਟ ਆਈ ਹੈ। ਮੈਂ ਡਿਊਟੀ ਅਫਸਰ ਹਾਂ, ਏਐਸਆਈ ਹਰਭਜਨ ਸਿੰਘ, ਥਾਣਾ ਹਾਜੀਪੁਰ। ਸੰਜੀਵਨੀ ਬਾਲਾ ਪੋਸਟ ਆਫਿਸ 'ਚ ਕੰਮ ਕਰਦੀ ਹੈ। ਉਹ ਨਾ ਪੈਦਲ ਫੋਨ ਸੁਣਦੀ ਜਾ ਰਹੀ ਕੰਨ ਨੂੰ ਤੇ ਇੱਕ ਮੁੰਡਾ ਪਲੈਟੀਨਾ ਮੋਟਰਸਾਈਕਲ ਤੇ ਇਹਦਾ ਛੀਨ ਕੇ ਲੈ ਗਿਆ ਤੇ CCTV ਫੁਟੇਜ ਆ ਰਹੀ ਉਹਦੀ, ਵੇਖ ਕੇ ਇੱਕ ਦੋ ਵੇਖਿਆ ਬਾਜ਼ਾਰ 'ਚ, ਹੋਰ ਖੰਗਾਲਦੇ ਪਏ ਆ ਤੇ ਹੁਲੀਆ ਦਾ ਵੇਖ ਕੇ ਤੇ ਤਲਾਸ਼ ਕਰਨ ਦੇ ਯਤਨ ਜਾਰੀ।